ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਫੋਨ ਨੰਬਰ ਆ। ਅੱਜ ਆਪਾਂ ਪਹੁੰਚੇ ਪਿੰਡ ਸੁਖਾਨੰਦ ਵੀਰੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਆ। ਤੇ ਅੱਜ ਵੀਰੇ ਤੁਹਾਡੇ ਲਈ ਲੈ ਕੇ ਆਏ ਆਪਾਂ ਦੋ ਨਗ। ਇੱਕ ਵੀਰੇ ਤੋਕੜ ਗੱਭਣ ਝੋਟੀ ਆ, ਦੂਜੇ ਸੂਏ ਆ ਬਾਈ ਇਹ ਝੋਟੀ। ਤੇ ਇਸ ਟਾਈਮ ਵੀਰੇ ਇਹਦਾ ਹੈਗਾ 4 ਕਿਲੋ ਦੁੱਧ ਹੈਗਾ ਇਹਦੇ ਥੱਲੇ, ਤੇ 2 ਕਿਲੋ ਤੜਕੇ, 2 ਕਿਲੋ ਆਥਣੇ ਬਾਈ ਚਾਟ ਤੇ ਮਿਲਦੀ ਆ। ਬਾਈ ਆਪ ਘਰੇ ਹੈ ਨਹੀਂ ਸੀ, ਤਾਂ ਹੀ ਵੀਰੇ ਆਪ ਹੀ ਬੋਲ ਰਹੇ ਆ। ਤੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ, ਮਾੜੀ ਤੋਰ ਕੇ ਵਿਖਾਈ ਵੀਰੇ ਯਾਰ। ਠੰਡੀ ਸੀਲ ਝੋਟੀ ਆ ਬਾਈ, ਥਣ ਚੰਗੇ ਆ, ਲੰਮੇ ਥਣ ਆ ਵੀਰੇ, ਦੇਖ ਸਕਦੇ ਹੋ। ਬਾਡੀ ਬਣਤਰ ਦੀ ਬਹੁਤ ਸੋਹਣੀ ਆ, ਮੂੰਹ ਮੱਥੇ ਦੀ ਵੀ ਹੈਗੀ ਆ ਬਾਈ,
ਸੀਲ ਪੂਰੀ ਆ ਜੀ।
ਸੀਲ ਪੂਰੀ ਆ। 4 ਮਹੀਨਿਆਂ ਦੀ ਗੱਭਣ ਆ ਬਾਈ, ਤੋਕੜ ਗੱਭਣ ਆ ਇਹ। ਚੰਗੀ ਹਾਈਟ ਆ ਬਾਈ ਝੋਟੀ ਦੀ। ਆ ਜਾਓ ਬਾਈ ਜੀ। ਜੇ ਕਿਸੇ ਵੀਰ ਨੇ ਤੋਕੜ ਗੱਭਣ ਝੋਟੀ ਚਾਹੀਦੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰੋ। ਆਪਾਂ ਉਹਨਾਂ ਦਾ ਮੋਬਾਇਲ ਨੰਬਰ ਵੀ ਤੁਹਾਨੂੰ ਡਿਸਪਲੇ 'ਤੇ ਦਿਖ ਰਿਹਾ ਹੋਣਾ, ਉਹ ਬਾਈ ਦਾ ਫੋਨ ਨੰਬਰ ਆ। ਫੋਨ ਨੰਬਰ ਲਾ ਕੇ ਤੁਸੀਂ ਪੁੱਛ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਤੇ ਇੱਕ ਵੀਰੇ ਇਹ ਹੈਗੀ ਆ ਕ੍ਰੋਸ ਬਰੀਡ ਹੀ ਆ ਵੀਰੇ ਗਾਂ, ਅੱਜ ਹੀ ਸੂਈ ਆ। ਮਗਰ ਵੀਰੇ ਇਹਦੇ ਕੀ ਆ, ਵੱਛੀ ਆ?
ਵੱਛੀ।
ਮਗਰ ਇਹਦੇ ਵੱਛੀ ਆ ਬਾਈ, ਆਹ ਵੱਛੀ ਆ। ਤੇ ਬਾਈ ਘਰ ਦੀ ਆਪਣੀ ਇਹ?
ਹਾਂ ਹਾਂ।
ਘਰ ਦੀ ਗਾਂ ਬਾਈ ਇਹ। ਤੇ ਪਿਛਲੇ ਸਾਲ ਬਾਈ ਇਹਨਾਂ ਨੇ 12 ਕਿਲੋ ਦੁੱਧ ਕੱਢਿਆ ਸੀਗਾ। ਹਵਾਨਾ ਦੇਖ ਸਕਦੇ ਹੋ ਬਾਈ ਇਹਦਾ ਤੁਸੀਂ, ਥਣ ਵੇਖ ਸਕਦੇ ਹੋ, ਕੱਲਾ ਕੱਲਾ ਥਣ ਆ ਬਾਈ, ਮੁੱਠੀ ਮੁੱਠੀ ਥਣ ਆ। ਥੋੜ੍ਹੀ ਕ੍ਰੋਸ ਬਰੀਡ ਦੀ ਆ ਬਾਈ, ਸਿੰਗ ਆ ਥੋੜ੍ਹੇ ਜਿਹੇ। ਬਾਕੀ ਜਿਹੜੇ ਬੰਦੇ ਨੂੰ ਬਾਈ ਪਸੰਦ ਆ, ਘਰੇ ਰੱਖਣ ਵਾਲੀ ਆ। ਮਾਰਦੀ ਮੁਰਦੀ ਤਾਂ ਨਹੀਂ ਭਰਾ ਇਹ?
ਨਹੀਂ ਨਹੀਂ ਜਮਾਂ ਨਹੀਂ।
ਮਾੜਾ ਜਿਹਾ ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਬਾਈ ਤੁਸੀਂ, ਥਣ ਬਹੁਤ ਚੰਗੇ ਆ ਬਾਈ। 12 ਕਿਲੋ ਦੁੱਧ ਆ, ਅੱਜ ਹੀ ਸੂਈ ਆ ਬਾਈ ਤਾਜ਼ੀ। ਤੇ ਆਪਾਂ ਬਾਈਆਂ ਤੋਂ ਮੁੱਲ ਵੀ ਪਤਾ ਕਰ ਲੈਂਦੇ ਹਾਂ। ਤੇ ਫੋਨ ਨੰਬਰ ਤੁਹਾਨੂੰ ਡਿਸਪਲੇ 'ਤੇ ਦਿਖ ਰਹੇ ਹੋਣਗੇ, ਉਹ ਫੋਨ ਨੰਬਰ ਲਾ ਕੇ ਬਾਈ ਕੋਲ ਤੁਸੀਂ ਆ ਸਕਦੇ ਹੋ। ਮਗਰ ਵੀਰੇ ਇਹਦੇ ਆ ਵੱਛੀ ਆ। ਤੇ ਬਾਈ ਮੱਝ ਦਾ ਕਿੰਨਾ ਮੁੱਲ ਆ ਵੀਰੇ?
ਮੱਝ ਦਾ ਬਈ 52,000 ਰੁਪਇਆ ਮੁੱਲ ਰੱਖਿਆ।
ਮੱਝ ਦਾ 52,000 ਤੇ ਬਾਈ ਗਾਂ ਦਾ?
ਗਾਂ ਦਾ 22।
ਗਾਂ ਦਾ 22,000। ਮੌਕੇ 'ਤੇ ਬਾਈ ਮਾਣ ਵੀ ਕੀਤਾ ਜਾਊਗਾ। ਤੇ ਫੋਨ ਨੰਬਰ ਦੱਸ ਦਿਓ ਜੀ ਮਾੜਾ ਜਿਹਾ।
ਮੇਰਾ ਨੰਬਰ ਹੈਗਾ 90412 31176।
ਇੱਕ ਵਾਰ ਫਿਰ ਬੋਲ ਦਿਓ ਜੀ।
90412 31176।
ਠੀਕ ਆ ਬਾਈ, ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ ਜ਼ਰੂਰ ਕਰੋ ਕੰਟੈਕਟ ਕਰੋ। Thank you by.